ਨਵਾਜ। ਐਸ ਵਕਤ ਆਪ ਜੀ ਕੇ ਚਰਨਾਂ ਕਮਲਾਂ ਪਾਸ ਬੇਨਤੀ ਹੈ, ਸੱਚੇ ਪਾਤਸ਼ਾਹ ਜੀ, ਜਨਮ ਮਰਨ ਦੁਹੋ ਮੈਂ ਨਾਈ, ਜਨ ਪਰ ਉਪਕਾਰੀ ਆਏ, ਦਾਨ ਤੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਆਪ ਜੀ ਕੇ ਦਰੋਂ ਘਰੋਂ ਵਰਸਾਏ ਹੋਏ ਮਹਾਂਪੁਰਖ ਸੱਚਖੰਡ ਦੇ ਵਾਸੀ ਧੰਨ ਧੰਨ ਸ੍ਰੀ ਮਾਨ Baba Harnam Singh ji King ਵਾਲੇ ਕੰਬਲੀ ਵਾਲੇ ਮਹਾਂਪੁਰਖਾਂ ਦੀ 44ਵੀਂ ਸਾਲਾਨਾ ਨਿੱਘੀ ਮਿੱਠੀ ਯਾਦ ਅਤੇ ਬਰਸੀ ਸਮਾਗਮਾਂ ਨੂੰ ਸਮਰਪਿਤ ਬਾਬਾ ਜੀ ਦੇ ਅਨੰਨ ਸੇਵਕਾਂ ਵੱਲੋਂ ਇਸ ਵਕਤ ਮਹਾਰਾਜ ਦੂਸਰੀ ਲੜੀ ਦੇ 27 ਸ੍ਰੀ ਸਹਿਜ ਪਾਠ ਆਰੰਭਤਾ ਕਰਵਾਉਣ ਲੱਗੇ ਹਨ। ਤਿੰਨਾਂ ਸੰਗਤਾਂ ਦੇ ਨਾਮ ਇਸ ਪ੍ਰਕਾਰ ਹਨ। ਪਹਿਲਾ ਸ੍ਰੀ ਸਹਿਜ ਪਾਠ ਸਰਦਾਰ ਕੁਲਵੀਰ ਸਿੰਘ ਅਤੇ ਬੀਬੀ ਸੀਤਲ ਕੌਰ ਵੱਲੋਂ ਸਰਦਾਰ ਮਝੈਲ ਸਿੰਘ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ, ਕਿਰਪਾ ਕਰਨੀ ਮਹਾਰਾਜ। ਦੂਸਰਾ ਸ੍ਰੀ ਸਹਿਜ ਪਾਠ ਸਰਦਾਰ ਕੁਲਵੀਰ ਸਿੰਘ, ਬੀਬੀ ਸੀਤਲ ਕੌਰ ਵੱਲੋਂ ਸਹਾਰਾ ਵੜੈਚ ਰਾਜਦੀਪ ਕੌਰ, ਬੱਚੇ ਰਾਜਦੀਪ ਕੌਰ, ਹਰਮਨ ਸਿੰਘ ਵੜੈਚ, ਦਵਿੰਦਰ ਕੌਰ, ਪ੍ਰਜੀਤ ਸਿੰਘ, ਬੱਚਿਆਂ ਦੀ ਤੰਦਰੁਸਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। ਤੀਸਰਾ ਸ੍ਰੀ ਸਹਿਜ ਪਾਠ ਹੈ ਸਰਦਾਰ ਕੁਲਵੀਰ ਸਿੰਘ ਅਤੇ ਸੀਤਲ ਕੌਰ ਵੱਲੋਂ ਆਪਣੇ ਸਵਰਗਵਾਸੀ ਮਾਤਾ ਪਿਤਾ ਵਿਦਿਆ ਕੌਰ ਅਤੇ ਪਿਤਾ ਸੀਤਲ ਜੀ ਯਾਦ ਵਿੱਚ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਕਿਰਪਾ ਕਰਨੀ ਮਹਾਰਾਜ। ਚੌਥਾ ਸ੍ਰੀ ਸਹਿਜ ਪਾਠ ਬੀਬੀ ਵਿਦਿਆ ਕੌਰ ਵਾਈਫ ਆਫ ਸੀਤਲ ਸਿੰਘ, ਇਹਨਾਂ ਦਾ ਪੁੱਤਰ ਰਵਿੰਦਰ ਸਿੰਘ ਕਾਕੂ ਪਿੰਡ ਢੱਕੋ ਸਮੂਹ ਪਰਿਵਾਰ ਵੱਲੋਂ ਇਹਨਾਂ ਦੀ ਯਾਦ ਵਿੱਚ ਤੇ ਪਰਿਵਾਰ ਦੀ ਚੜ੍ਹਦੀ ਕਲਾ ਸੁੱਖ ਸ਼ਾਂਤੀ ਵਾਸਤੇ ਕਿਰਪਾ ਕਰਨੀ ਮਹਾਰਾਜ। ਪੰਜਵਾਂ ਸ੍ਰੀ ਸਹਿਜ ਪਾਠ ਰੁਪਿੰਦਰ ਕੌਰ ਵਾਈਫ ਆਫ ਸਤਨਾਮ ਸਿੰਘ ਰਿੰਕੂ, ਇਹਨਾਂ ਦੇ ਬੱਚੇ ਕੁਦਰਤ ਕੌਰ, ਬੇਟਾ ਵਾਰਿਸ ਸਿੰਘ ਤੇ ਜਨਮ ਦਿਨ ਦੀ ਖੁਸ਼ੀ ਵਿੱਚ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਕਿਰਪਾ ਕਰਨੀ ਮਹਾਰਾਜ। ਛੇਵਾਂ ਸ੍ਰੀ ਸਹਿਜ ਪਾਠ ਮਨਦੀਪ ਕੌਰ ਕੈਨੇਡਾ ਨਿਵਾਸੀ, ਸੁਪੁੱਤਰੀ ਸਰਦਾਰ ਮਲਕੀਤ ਸਿੰਘ, ਬੀਬੀ ਹਰਜਿੰਦਰ ਕੌਰ, ਸਾਰੇ ਪਰਿਵਾਰ ਵੱਲੋਂ ਪਰਿਵਾਰ ਦੀ ਤੰਦਰੁਸਤੀ, ਕਾਰੋਬਾਰ ਦੀਆਂ ਤਰੱਕੀਆਂ ਵਾਸਤੇ ਬਾਬਾ ਜੀ ਦੇ ਸ਼ੁਕਰਾਨੇ ਵਜੋਂ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। ਸਤਵਾਂ ਸ੍ਰੀ ਸਹਿਜ ਪਾਠ ਹਰਪਾਲ ਸਿੰਘ ਸਨ ਆਫ ਗੱਜਣ ਸਿੰਘ ਉੱਤਰਾਖੰਡ ਬੈਂਸ ਖੇੜੀ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਕਿਰਪਾ ਕਰਨੀ ਮਹਾਰਾਜ। ਅੱਠਵਾਂ ਸ੍ਰੀ ਸਹਿਜ ਪਾਠ ਰਣਜੀਤ ਸਿੰਘ ਪਿੰਡ ਬਾਠ ਵੱਲੋਂ ਕਾਕਾ ਗੁਰਸੇਵਕ ਸਿੰਘ ਬੀਬੀ ਨਵਜੀਤ ਕੌਰ ਦੇ ਵਿਦੇਸ਼ ਜਾਣ ਦੇ ਸ਼ੁਕਰਾਨੇ ਵਜੋਂ ਅਤੇ ਪੀਅਰ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ, ਕਾਰਜ ਰਾਸ ਕਰਨੇ। ਨੌਵਾਂ ਸ੍ਰੀ ਸਹਿਜ ਪਾਠ ਮਹਾਰਾਜ ਗੁਰਿੰਦਰ ਕੌਰ ਮਾਨ ਅਤੇ ਸਲੋਨੀ ਕੌਰ ਮਾਨ ਸੁਪੁੱਤਰੀ ਸਰਦਾਰ ਲਖਵਿੰਦਰ ਸਿੰਘ ਬੀਬੀ ਸੁਰਿੰਦਰ ਕੌਰ ਪਿੰਡ ਜੰਡੋਲੀ ਵੱਲੋਂ ਪਰਿਵਾਰ ਦੀ ਤੰਦਰੁਸਤੀ ਚੜ੍ਹਦੀ ਕਲਾ ਸੁੱਖ ਸ਼ਾਂਤੀ ਵਾਸਤੇ ਕਿਰਪਾ ਕਰਨੀ ਮਹਾਰਾਜ। ਨੌਵਾਂ ਦਸਵਾਂ ਸ੍ਰੀ ਸਹਿਜ ਪਾਠ ਮਾਤਾ ਬਖਸ਼ੀਸ ਕੌਰ ਵਾਈਫ ਸਵਰਗਵਾਸੀ ਸਰਦਾਰ ਅਜੈਬ ਸਿੰਘ ਪਿੰਡ ਜੰਡੋਲੀ ਵੱਲੋਂ ਸਮੂਹ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। 11ਵਾਂ ਸ੍ਰੀ ਸਹਿਜ ਪਾਠ ਸਰਬਜੀਤ ਸਿੰਘ ਸਨ ਆਫ ਸਵਰਗਵਾਸੀ ਸਰਦਾਰ ਹਰਭਜਨ ਸਿੰਘ ਮਾਤਾ ਕੌਸ਼ੱਲਿਆ ਦੇਵੀ ਪਿੰਡ ਝੁੰਗੀਆਂ ਵੱਲੋਂ ਹਾਲ ਇੰਗਲੈਂਡ ਵਾਸੀ ਆਪਣੇ ਵੱਲੋਂ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਕਿਰਪਾ ਕਰਨੀ ਮਹਾਰਾਜ। 12ਵਾਂ ਸ੍ਰੀ ਸਹਿਜ ਪਾਠ ਬੀਬੀ ਜਸਪਾਲ ਕੌਰ ਬੀਬੀ ਲਖਵੀਰ ਕੌਰ ਸੁਪੁੱਤਰੀਆਂ ਸਵਰਗਵਾਸੀ ਸਰਦਾਰ ਸੇਵਾ ਮਾਤਾ ਸੇਵਾ ਕੌਰ ਪਿਤਾ ਸ਼ੰਕਰ ਜੀ, ਇਹਨਾਂ ਦੋਨਾਂ ਭਰਾਵਾਂ ਦੀ ਯਾਦ ਵਿੱਚ ਭਰਾ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਤੇ ਮਹਾਰਾਜ ਪਿੰਡ ਮਰੂਫ ਹਾਲ ਇੰਗਲੈਂਡ ਵਾਸੀ ਪਰਿਵਾਰ ਵੱਲੋਂ ਚੜ੍ਹਦੀ ਕਲਾ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। 13ਵਾਂ ਸ੍ਰੀ ਸਹਿਜ ਪਾਠ ਪਰਮਵੀਰ ਸਿੰਘ ਸਨ ਆਫ ਧਰਮਿੰਦਰ ਸਿੰਘ ਬੀਬੀ ਅਮਰਜੀਤ ਕੌਰ ਪਿੰਡ ਜੰਡੋਲੀ ਵੱਲੋਂ ਬੱਚਿਆਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਤੇ ਇਹਨਾਂ ਦੀ ਬੇਟੀ ਨਵਦੀਪ ਕੌਰ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। 14ਵਾਂ ਸ੍ਰੀ ਸਹਿਜ ਪਾਠ ਸਤਵਿੰਦਰ ਸਿੰਘ ਸਨ ਆਫ ਰਣਜੀਤ ਸਿੰਘ ਬੀਬੀ ਬਲਜੀਤ ਕੌਰ ਪਿੰਡ ਗੋਬਰਾ ਵੱਲੋਂ ਬੱਚੇ ਜੈ ਪਰਮਜੀਤ ਐਰਨਜੀਤ ਮਾਤਾ ਕਿਰਨਦੀਪ ਕੌਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਕਿਰਪਾ ਕਰਨੀ ਮਹਾਰਾਜ। 15ਵਾਂ ਸ੍ਰੀ ਸਹਿਜ ਪਾਠ ਸਤਨਾਮ ਸਿੰਘ ਬੀਬੀ ਸੰਦੀਪ ਕੌਰ ਪਿੰਡ ਢੱਕੋਂ ਵੱਲੋਂ ਹਰਦੀਪ ਸਿੰਘ ਬੀਬੀ ਹਰਜਿੰਦਰ ਕੌਰ ਵੱਲੋਂ ਪੁੱਤਰ ਗੁਰਕੀਰਤ ਅਤੇ ਸਮੂਹ ਪਰਿਵਾਰ ਦੀ ਤੰਦਰੁਸਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਮਹਾਰਾਜ। 16ਵਾਂ ਸ੍ਰੀ ਸਹਿਜ ਪਾਠ ਲਾਲਾ ਰਾਜ ਕੁਮਾਰ ਜੀ ਹੁਸ਼ਿਆਰਪੁਰ ਵੱਲੋਂ ਸਿਹਤ ਦੀ ਤੰਦਰੁਸਤੀ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਬਾਬਾ ਜੀ ਦੇ ਸ਼ੁਕਰਾਨੇ ਵਜੋਂ ਕਿਰਪਾ ਕਰਨੀ ਮਹਾਰਾਜ। 17ਵਾਂ ਸ੍ਰੀ ਸਹਿਜ ਪਾਠ ਸਰਦਾਰ ਜਰਨੈਲ ਸਿੰਘ ਜੀ ਸਨ ਆਫ ਸਵਰਗਵਾਸੀ ਮੱਲਾ ਸਿੰਘ ਜੀ ਪਿੰਡ ਜੰਡੋਲੀ ਵੱਲੋਂ ਸਾਰੇ ਪਰਿਵਾਰ ਦੀ ਤੰਦਰੁਸਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। 18ਵਾਂ ਸ੍ਰੀ ਸਹਿਜ ਪਾਠ ਪਾਖਰ ਸਿੰਘ ਬੀਬੀ ਗੁਰਦੇਵ ਕੌਰ, ਇਹਨਾਂ ਦਾ ਪੁੱਤਰ ਹਰਪ੍ਰੀਤ ਸਿੰਘ, ਬੀਬੀ ਮਨਪ੍ਰੀਤ ਕੌਰ ਪਿੰਡ ਝੁੰਗੀਆਂ ਵੱਲੋਂ ਨਵੇਂ ਮਕਾਨ ਬਣਨ ਦੀ ਖੁਸ਼ੀ ਵਿੱਚ ਸ਼ੁਕਰਾਨੇ ਵਜੋਂ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। 19ਵਾਂ ਸ੍ਰੀ ਸਹਿਜ ਪਾਠ ਬਖਸ਼ੀਸ ਕੌਰ, ਮਾਤਾ ਜੀ ਬਖਸ਼ੀਸ ਕੌਰ ਵਾਈਫ ਆਫ ਸਰਦਾਰ ਮਹਿੰਦਰ ਸਿੰਘ ਪਿੰਡ ਸਾਰੰਗਵਾਲ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। 20ਵਾਂ ਸ੍ਰੀ ਸਹਿਜ ਪਾਠ ਅੰਜੂ ਬਾਲਾ ਵਾਈਫ ਆਫ ਹਰਭਜਨ ਸਿੰਘ ਆਸਟ੍ਰੇਲੀਆ ਨਿਵਾਸੀ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਕਿਰਪਾ ਕਰਨੀ ਮਹਾਰਾਜ। 21ਵਾਂ ਸ੍ਰੀ ਸਹਿਜ ਪਾਠ ਮਿਹਰ ਸਿੰਘ ਸ਼ਮਸ਼ੇਰ ਸਿੰਘ ਉੱਤਰਾਖੰਡ ਬਾਜਪੁਰ ਵੱਲੋਂ ਸਵਰਗਵਾਸੀ ਮਾਤਾ ਹਰਨਾਮ ਕੌਰ ਸਾਰੇ ਪਰਿਵਾਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। 22ਵਾਂ ਸ੍ਰੀ ਸਹਿਜ ਪਾਠ ਨਮਨਦੀਪ ਸਿੰਘ ਸਨ ਆਫ ਅਮਰ ਸਿੰਘ ਅਤੇ ਸਵਰਗਵਾਸੀ ਦਾਦੀ ਹਰਨਾਮ ਕੌਰ ਬਾਜਪੁਰ ਸਾਰੇ ਪਰਿਵਾਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। 23ਵਾਂ ਸ੍ਰੀ ਸਹਿਜ ਪਾਠ ਮਨਿੰਦਰ ਸਿੰਘ ਸਨ ਆਫ ਦਲਜੀਤ ਸਿੰਘ ਪੋਤਰਾ ਸਰਦਾਰ ਬਖਸ਼ੀਸ਼ ਸਿੰਘ ਅਤੇ ਮੋਹਨ ਸਿੰਘ ਪਿੰਡ ਤਾਲਪੁਰ ਜੰਡੋਲੀ ਵੱਲੋਂ ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। 24ਵਾਂ ਸ੍ਰੀ ਸਹਿਜ ਪਾਠ ਸਰਦਾਰ ਮਲਕੀਤ ਸਿੰਘ ਸਨ ਆਫ ਸਵਰਗਵਾਸੀ ਸਰਦਾਰ ਪ੍ਰੀਤਮ ਸਿੰਘ ਜੀ ਵੱਲੋਂ ਸਰਦਾਰ ਮਲਕੀਤ ਸਿੰਘ ਦੇ ਦੇਹ ਅਰੋਗਤਾ ਵਾਸਤੇ ਬਾਬਾ ਜੀ ਦੇ ਸ਼ੁਕਰਾਨੇ ਵਜੋਂ ਅਤੇ ਪਰਿਵਾਰ ਵੱਲੋਂ ਬੇਨਤੀ ਹੈ, ਕਿਸੇ ਪ੍ਰਕਾਰ ਦੀ ਮਹਾਰਾਜ ਭੁੱਲ ਚੁੱਕ ਹੋਵੇਗੀ ਜੀਵਨ 'ਚ ਵਿਚਰਦਿਆਂ ਉਹਨਾਂ ਨੂੰ ਖਿਮਾ ਕਰ ਦੇਣੀ ਮਹਾਰਾਜ ਸੱਚੇ ਪਾਤਸ਼ਾਹ। 25ਵਾਂ ਸ੍ਰੀ ਸਹਿਜ ਪਾਠ ਸੁਰਿੰਦਰ ਸਿੰਘ ਸੁਪੁੱਤਰ ਸਰਦਾਰ ਭਗਤ ਸਿੰਘ ਪਿੰਡ ਝੁੰਗੀਆਂ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। 26ਵਾਂ ਸ੍ਰੀ ਸਹਿਜ ਪਾਠ ਗੁਰਪ੍ਰੀਤ ਸਿੰਘ ਤਲਵਿੰਦਰ ਸਿੰਘ ਪੁੱਤਰ ਸਰਦਾਰ ਸਤਨਾਮ ਸਿੰਘ ਕੈਨੇਡਾ ਨਿਵਾਸੀ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ, ਕਿਰਪਾ ਕਰਨੀ ਮਹਾਰਾਜ। 27ਵਾਂ ਸ੍ਰੀ ਸਹਿਜ ਪਾਠ ਸਰਦਾਰ ਬਹਾਦਰ ਸਿੰਘ ਬੀਬੀ ਹਰਦੀਪ ਕੌਰ ਬੇਟਾ ਰੋਮਨ ਸਿੰਘ ਬੇਟੀ ਅਰਜੋਈ ਕੌਰ ਕੈਨੇਡਾ ਨਿਵਾਸੀ ਪਿੰਡ ਭੀਲੋਵਾਲ ਪਰਿਵਾਰ ਦੀ ਤੰਦਰੁਸਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ। ਕਿਰਪਾ ਕਰਨੀ ਮਹਾਰਾਜ ਜੀ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਸੱਚੀ ਪਿਤਾ ਅਕਾਲ ਪੁਰਖ ਮਹਾਰਾਜ। ਧੰਨ ਧੰਨ ਸ੍ਰੀ ਮਾਨ ਸੰਤ Baba Harnam Singh ji ਕਿੰਗ ਵਾਲੇ ਮਹਾਂਪੁਰਖਾਂ ਦੀ ਸਾਲਾਨਾ ਨਿੱਘੀ ਮਿੱਠੀ ਯਾਦ ਬਰਸੀ ਸਮਾਗਮਾਂ ਨੂੰ ਸਮਰਪਿਤ ਬਾਬਾ ਜੀ ਦੇ ਅਨੰਦ ਸੇਵਕਾਂ ਵੱਲੋਂ ਇਸ ਵਕਤ ਮਹਾਰਾਜ 27 ਸ੍ਰੀ ਸਹਿਜ ਪਾਠ ਆਰੰਭਤਾ ਕਰਵਾਉਣ ਲੱਗੇ, ਕਿਰਪਾ ਕਰੋ। ਪਾਠੀ ਸਿੰਘ ਹਾਜ਼ਰ ਹਨ, ਸਭ ਸਮੱਗਰੀ ਹਾਜ਼ਰ ਹੈ, ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, 27 ਸ੍ਰੀ ਸਹਿਜ ਪਾਠ ਆਰੰਭਤਾ ਕਰਨ ਦੀ ਆਗਿਆ ਬਖਸ਼ੋ। ਪਾਠੀ ਸਿੰਘਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਣਾ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਵਿਘਨਾਂ ਦੇ ਨਾਸ ਕਰਨਾ। ਜਿਨ੍ਹਾਂ ਕਾਰਜਾਂ ਨੂੰ ਲੈ ਕਰਕੇ ਸੰਗਤਾਂ ਵੱਲੋਂ ਮਹਾਂਪੁਰਖਾਂ ਦੇ ਮਹਾਨ ਬਾਣੀ ਦੇ ਕੁੰਭ ਆਰੰਭਤਾ ਕਰਵਾਉਣ ਲੱਗੇ ਮਹਾਰਾਜ, ਆਪ ਜੀ ਨੇ ਕਿਰਪਾ ਕਰਨੀ, ਇਸ ਪਰਿਵਾਰਾਂ ਦੀਆਂ ਸੌ ਸੌ ਮਨੋ ਭਾਵਨਾਵਾਂ ਕਾਮਨਾਵਾਂ ਪੂਰੀਆਂ ਕਰਨੀਆਂ, ਕਾਰਜ ਰਾਸ ਕਰਨੇ ਮਹਾਰਾਜ, ਕਰਤ ਕਮਾਈ 'ਚ ਵਾਧੇ ਕਰਨੇ, ਨਾਮ ਸਿਮਰਨ ਦੀ ਦਾਤ ਬਖਸ਼ਣੀ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ ਮਹਾਰਾਜ ਕਿਰਪਾ ਕਰਿਓ। ਦੇਸਾਂ ਪਰਦੇਸਾਂ ਵਿੱਚ ਬੱਚੇ ਪਰਿਵਾਰ ਮਾਤਾਵਾਂ ਭੈਣਾਂ ਗਈਆਂ ਹਨ, ਉਹਨਾਂ ਦੀ ਰੱਖਿਆ ਕਰਿਓ, ਕਾਰੋਬਾਰ ਤੱਕਿਓ, ਗੁਰਸਿੱਖੀ ਜੀਵਨ ਬਖਸ਼ਿਓ ਸੱਚੇ ਪਾਤਸ਼ਾਹ। ਰੰਭੇ ਕਾਰਜ ਚੱਲ ਰਹੇ ਬਰਸੀ ਸਮਾਗਮ ਸਾਰੇ ਨਿਰਵਿਘਨਤਾ ਸਹਿਤ ਸਫਲ ਕਰਿਓ। ਸ਼ਹੀਦੋ ਸਿੰਘੋ ਸੰਤੋ ਮਹਾਂਪੁਰਖਿਓ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਜੇ ਅਰਦਾਸ। ਸੱਚੇ ਪਾਤਸ਼ਾਹ ਜੀ, ਸਭਨਾਂ ਦੀਆਂ ਹਾਜ਼ਰੀਆਂ ਭੇਟਾਵਾਂ ਸੇਵਾਵਾਂ ਥਾਏ ਪਾਵੋ। ਆਰੰਭਤਾ ਨੂੰ ਮੁੱਖ ਰੱਖਦੇ ਆਪ ਜੀ ਕੇ ਬਖਸ਼ੇ ਹੋਏ ਭੰਡਾਰਿਆਂ ਵਿੱਚ ਮਹਾਰਾਜ ਪੰਚਮ ਕੜਾਹ ਪ੍ਰਸ਼ਾਦ ਦੇਗ ਸਜਾ ਕੇ ਹਾਜ਼ਰ, ਆਪ ਜੀ ਕਿਰਪਾ ਕਰੋ, ਭੋਗ ਲਾਓ। ਕਰੀ ਪਾਕ ਸਾਧ ਸੰਗਤਾਂ ਲੱਗਾ ਭੋਗ ਸੰਗਤ ਵਿੱਚ ਵਰਤੇ। ਐਸ ਵਕਤ ਮਹਾਰਾਜ ਆਸ਼ੀਰਵਾਦ ਬਖਸ਼ੋ, ਖੁਸ਼ੀ ਬਖਸ਼ੋ, 27 ਸ੍ਰੀ ਸਹਿਜ ਪਾਠ ਆਰੰਭਤਾ ਕਰਨ ਦੀ ਆਗਿਆ ਬਖਸ਼ੋ। ਸੁਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਖਾਲਸਾ ਵਾਹਿਗੁਰੂ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।